ਤੇ ਬੱਗਾ ਜੀ, ਇੱਕ ਸ਼ਹਿਰ ਦੇ ਨਾਲ ਜੁੜਿਆ ਹੋਇਆ ਇੱਕ ਹੋਰ ਸਵਾਲ ਹੈ ਬੁੱਢੇ ਨਾਲੇ ਨੂੰ ਲੈ ਕੇ, ਕਿਉਂਕਿ ਤੁਹਾਡੇ ਹਲਕੇ ਦੇ ਵਿੱਚ ਵੀ ਕਾਫੀ ਲੰਬਾ ਬੁੱਢਾ ਨਾਲਾ ਜਿਹੜਾ ਵਾ ਕ੍ਰੋਸ ਕਰਦਾ ਵਾ, ਉਹਨੂੰ ਲੈ ਕੇ 3 ਦਸੰਬਰ ਨੂੰ ਕਈ ਜਥੇਬੰਦੀਆਂ ਮਿਲ ਕੇ ਉਸ ਦੇ ਉੱਤੇ ਬੰਨ ਲਾਉਣ ਦੀ ਗੱਲ ਕਰ ਰਹੇ ਆ ਤੇ ਦੂਜੇ ਪਾਸੇ ਡਾਈਂਗ ਇੰਡਸਟਰੀ ਉਹਨਾਂ ਦਾ ਵਿਰੋਧ ਕਰ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ?
ਨਹੀਂ, ਟਕਰਾਅ ਤਾਂ ਨਹੀਂ ਹੋਣ ਦਿੰਦੇ, ਕਿਉਂਕਿ ਅਮਨ ਸ਼ਾਂਤੀ ਰੱਖਣਾ ਸਾਡਾ ਫਰਜ਼ ਬਣਦਾ, ਸਰਕਾਰ ਦਾ ਫਰਜ਼ ਬਣਦਾ ਔਰ ਤਕਰੀਬਨ ਹਰ ਬੰਦੇ ਦਾ ਆਪਣਾ ਰਾਈਟ ਹੈ, ਕਿਉਂਕਿ ਆਜ਼ਾਦ ਮੁਲਕ ਹੈ, ਕੋਈ ਵੀ ਕੁਝ ਬੋਲ ਸਕਦਾ। ਪਰ ਕਿਤੇ ਨਾ ਕਿਤੇ ਅਸੀਂ ਬਿਲਕੁਲ ਵੀ ਇਹੋ ਜਿਹਾ ਕੰਮ ਨਹੀਂ ਹੋਣ ਦੇਣਾ ਜਿਹਦੇ ਨਾਲ ਟਕਰਾਅ ਹੋਵੇ। ਬੁੱਢੇ ਨਾਲੇ ਦੀ ਦਰਿਆ ਦੀ ਜਿਹੜੀ ਐਕਸਰਸਾਈਜ਼ ਕਰ ਰਹੇ ਹੋ, ਕਿ ਉਹਦੇ ਕਮੇਟੀ ਦਾ ਮੈਂ ਮੈਂਬਰ ਵੀ ਹਾਂ ਔਰ ਬਿਲਕੁਲ ਪ੍ਰੋਸੈਸ ਦੇ ਵਿੱਚ ਹੈ। ਆਉਣ ਵਾਲੇ ਟਾਈਮ 'ਚ ਬਹੁਤ ਵਧੀਆ ਰਿਜ਼ਲਟ ਆਉਣਗੇ। ਤੁਸੀਂ ਦੇਖਿਆ ਹੋਏਗਾ ਕਿ ਜਿੰਨੀ ਬੈਲਟ ਮੇਰੇ ਹਲਕੇ 'ਚ ਆਉਂਦੀ ਹੈ, ਉਹ ਤਕਰੀਬਨ ਕਾਫੀ ਹੱਦ ਤੱਕ ਮੈਂ 50% ਨੂੰ ਕਲੀਅਰ ਕਰ ਚੁੱਕਿਆ। ਉਹਦੇ ਜਿੰਨੇ ਆਊਟਲੈਟ ਸੀਗੇ ਸਾਰੇ ਬੰਦ ਕਰ ਦਿੱਤੇ ਆ। ਮੇਰੇ ਹਲਕੇ ਦਾ ਘੱਟ ਤੋਂ ਘੱਟ ਮੈਂ 50% ਜਿਹੜਾ ਮੈਂ ਕਹਿ ਸਕਦਾ ਕਿ ਮੇਰਾ ਕੰਮ ਮੁਕੰਮਲ ਹੈ। ਉੱਤੇ ਰੋਡਸ ਦੋਨੋਂ ਸਾਈਡਾਂ 'ਤੇ ਬਣ ਗਈਆਂ, ਗਰੀਨਰੀ ਲਗਾ ਦਿੱਤੀ। ਜੋ ਬੁੱਢਾ ਨਾਲਾ ਅੱਜ ਤੋਂ 6 ਮਹੀਨੇ 8 ਮਹੀਨੇ ਪਹਿਲਾਂ ਨਜ਼ਰ ਆਉਂਦਾ ਸੀ, ਉਹ ਨਹੀਂ ਹੈ ਹੁਣ, ਬੁੱਢਾ ਦਰਿਆ ਬਣ ਗਿਆ।
ਤੇ ਬੰਨ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੁਸੀਂ ਬੰਨ ਲਾਉਣ ਦੇ ਹੱਕ ਦੇ ਵਿੱਚ ਹੋ, ਬੰਨ ਲਾਉਣ ਦੇ ਵਿਰੋਧ ਦੇ ਵਿੱਚ ਹੋ? ਕਿਉਂਕਿ ਉਹਨਾਂ ਵੱਲੋਂ ਲਗਾਤਾਰ ਜਿਹੜਾ ਵਾ ਕਈ ਮੀਟਿੰਗਾਂ ਕਰਕੇ ਪੰਜਾਬ ਭਰ ਤੋਂ ਤੇ ਜਦਕਿ ਰਾਜਸਥਾਨ ਤੋਂ ਵੀ ਲੋਕ ਆਉਣ ਦੀ ਜਿਹੜੀ ਆ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕ ਲੁਧਿਆਣਾ ਪਹੁੰਚਣ 3 ਦਸੰਬਰ ਨੂੰ ਤੇ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਣ, ਕਿਉਂਕਿ ਅਗਰ ਲੋਕ ਪਹੁੰਚਦੇ ਆ ਤਾਂ ਫਿਰ ਕਿਸ ਤਰ੍ਹਾਂ ਦੀ ਸਥਿਤੀ ਰਹੇਗੀ?
ਨਹੀਂ ਦੇਖੋ, ਬੰਦ ਦੇ ਹੱਕ 'ਚ ਕਿਉਂ ਹੋਣਾ ਹੈ? ਆਪਾਂ ਬੰਦ ਕਿਉਂ ਕਰਨਾ? ਇਹਨੂੰ ਸਾਫ਼ ਕਰਾਂਗੇ, ਜੋ ਸਾਡਾ ਟੀਚਾ ਹੈਗਾ ਉਹਨੂੰ ਲੈ ਕੇ ਚੱਲਾਂਗੇ। ਸਰਕਾਰ ਦਾ ਕੰਮ ਹੈ ਕੰਮ ਕਰਕੇ ਦੇਣਾ। ਸਰਕਾਰ ਕਿਉਂ ਚਾਹੇਗੀ ਆਪਾਂ ਨੂੰ ਬੰਦ ਕਰੀਏ? ਇਹਨੂੰ ਸਾਫ਼ ਸੁਥਰਾ ਕਰਾਂਗੇ, ਆਪਣੀ ਟਰਮ ਦੇ ਵਿੱਚ ਪੂਰਾ ਸਾਫ਼ ਸੁਥਰਾ ਕਰਕੇ ਲੋਕਾਂ ਦੇ ਹਵਾਲੇ ਕਰਾਂਗੇ। ਅਸੀਂ ਰਿਕੁਐਸਟ ਕਰਾਂਗੇ, ਆਪਾਂ ਕੋਈ ਵੀ ਮੈਟਰ ਨੂੰ ਲੈ ਕੇ ਆਪਾਂ ਲੀਡਰੀ ਨਾ ਕਰੀਏ। ਲੀਡਰੀ ਕਰਨ ਵਾਸਤੇ ਬਹੁਤ ਪਲੇਟਫਾਰਮ ਨੇ, ਉੱਥੇ ਵੀ ਲੀਡਰੀ ਕਰ ਸਕਦੇ ਹਾਂ। ਪਰ ਆਪਾਂ ਇਸ ਮੁੱਦੇ ਨੂੰ, ਜਿਹੜਾ ਮੁੱਦਾ ਸਾਨੂੰ ਵੀ ਪਤਾ ਹੈ ਕਿ ਜਾਨਲੇਵਾ ਮੁੱਦਾ ਬਣਿਆ ਹੋਇਆ, ਇਹਨੂੰ ਠੀਕ ਕਰਨ ਵਾਸਤੇ ਟਾਈਮ ਲੱਗੇਗਾ। ਬਿਲਕੁਲ ਅਸੀਂ ਇਹਨਾਂ ਨੂੰ ਮੁੱਦੇ ਨੂੰ ਠੀਕ ਕਰਾਂਗੇ।
ਲੱਖਾ ਸਿਧਾਣਾ ਤੇ ਹੋਰ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਵਾ, ਤੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਤਾਂ ਕਿ ਜਿਹੜਾ ਵਾ ਇਹ ਸਥਿਤੀ ਨੂੰ ਕੰਟਰੋਲ ਕੀਤਾ ਜਾਵੇ? ਕਿਉਂਕਿ
ਦੇਖੋ, ਇਹ CM ਸਾਹਿਬ ਦਾ ਪ੍ਰੋਟੋਕੋਲ ਹੈ, ਉਹਨਾਂ ਨੇ ਦੇਖਣਾ ਕਿਸ ਤਰ੍ਹਾਂ ਕਰਨਾ ਹੈ। ਬਾਕੀ ਐਜ਼ ਏ ਮੈਂਬਰ ਤਾਂ ਮੈਂ ਇਹੀ ਕਹਿ ਸਕਦਾ ਕਿ ਲਾਅ ਐਂਡ ਆਰਡਰ ਨੂੰ ਤਾਂ ਕਿਸੇ ਦੇ ਹੱਥ ਲੈਣ ਦੇਣ ਨਹੀਂ ਦੇਣਾ। ਬਾਕੀ ਪ੍ਰੈਕਟੀਕਲੀ ਬੈਠ ਕੇ ਪਲੇਟਫਾਰਮ 'ਤੇ, ਸਟੇਜ 'ਤੇ ਹੱਲ ਹੋ ਸਕਦਾ, ਉਹਦਾ ਹੱਲ ਕਰਾਂਗੇ।